ਜਿਹੜਾ ਕਿ ਕਰਾਇਆ ਗਿਆ ਨਾਟਕ ਮੇਲਾ ਕਰਾਇਆ, ਕਿਵੇਂ ਦੇ ਦਿਓ?
ਹਾਂਜੀ, ਅੱਜ ਇੱਥੇ ਸਰਹਿੰਦ 'ਚ ਐਮਸੀਜ਼ ਦੇ ਸਹਿਯੋਗ ਨਾਲ ਅਤੇ ਇੱਕ ਜਿਹੜਾ ਕਲੱਬ ਹੈ ਇਹਨਾਂ ਦੇ ਸਹਿਯੋਗ, ਇਹਨਾਂ ਨੇ ਜਿਹੜੀ ਸਰਕਾਰ ਦੀ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਵਿੱਚ ਸਾਡੇ ਤੇ ਨਾਲ ਰਲ ਕੇ ਅਸੀਂ ਇੱਕ ਪਲੇਅ ਕਰਵਾ ਰਹੇ ਹਾਂ ਇੱਥੇ ਜੀ, ਜਿਹੜਾ ਨਸ਼ਿਆਂ ਦੇ ਖਿਲਾਫ। ਇੱਥੇ ਹਰ ਵਰਗ ਦੇ ਲੋਕ, ਹਰ ਉਮਰ ਦੇ ਲੋਕ ਇੱਥੇ ਇਕੱਠੇ ਆ ਜੀ, ਇਹਨਾਂ ਨੂੰ ਅਵੇਅਰਨੈਸ ਦੇਣ ਲਈ ਤੇ ਸਰਕਾਰ ਦਾ ਤੇ ਪੁਲਿਸ ਨੂੰ ਸਹਿਯੋਗ ਦੇਣ, ਨਸ਼ਿਆਂ ਨੂੰ ਅਸੀਂ ਜੜ੍ਹੋਂ ਖਤਮ ਕਰੀਏ।
ਪਿੱਛੇ ਫੋਨ ਦੱਬੀ। ਸਰ, ਕਿਵੇਂ ਦਾ ਜਿਹੜਾ ਕਿ ਜਨਤਾ ਦਾ ਸਹਿਯੋਗ ਮਿਲ ਰਿਹਾ ਹੈ ਕਿ ਜਿਹੜਾ ਨਸ਼ੇ ਦੇ
ਜੀ, ਬਹੁਤ ਅੱਛਾ ਹੁੰਗਾਰਾ ਮਿਲ ਰਿਹਾ। ਜਿਹੜੇ ਸਾਡੇ ਨਾਲ ਕਈ ਸੀਕ੍ਰੇਟਲੀ ਇਨਫੋਰਮੇਸ਼ਨ ਸ਼ੇਅਰ ਕਰ ਰਹੇ ਹੈ, ਅਸੀਂ ਉਹਨਾਂ ਦੇ ਪਰਚੇ ਦੇ ਰਹੇ ਹਾਂ, ਕਾਰਵਾਈ ਕਰ ਰਹੇ ਹਾਂ ਜੀ। ਇਸ ਤੋਂ ਇਲਾਵਾ ਜਿੱਥੇ ਕੋਈ ਸ਼ੱਕ ਵੀ ਹੁੰਦਾ ਹੈ, ਅਸੀਂ ਉਹਨਾਂ ਨੂੰ ਜਾ ਕੇ ਚੈੱਕ ਕਰ ਰਹੇ ਹਾਂ। ਜਿੱਥੇ ਕੋਈ ਗਲਤ ਇਨਫੋਰਮੇਸ਼ਨ ਹੁੰਦੀ ਹੈ, ਲੋਕਾਂ ਦਾ ਸਗੋਂ ਡਾਊਟ ਕਲੀਅਰ ਹੋ ਜਾਂਦਾ ਹੈ।
ਹੁਣ ਤੱਕ ਕਿੰਨੇ ਕੁ ਜਿਹੜੀਆਂ ਕਾਰਵਾਈ ਜਿਹੜੀ ਕਿ ਵੱਡੀ ਸੌਦਾਗਰ ਦੇ ਖਿਲਾਫ?
ਅਸੀਂ ਜੀ ਮਹੀ- ਮਹੀਨੇ 'ਚ ਘੱਟੋ ਘੱਟ ਅਸੀਂ ਮਤਲਬ ਜਿਵੇਂ ਮੇਰੇ ਕੋਲ ਤਿੰਨ ਥਾਣੇ ਨੇ, ਸਰਹਿੰਦ, ਫਤਿਹਗੜ੍ਹ ਸਾਹਿਬ ਤੇ ਮੂਲੇਪੁਰ, ਅਸੀਂ ਪੰਦਰਾਂ ਕੁ ਦੇ ਤਕਰੀਬਨ ਐਫ ਆਈ ਆਰਸ ਦੇ ਚੁੱਕੇ ਹਾਂ ਐਨ ਡੀ ਪੀ ਐਸ।
ਅ, ਕੋਈ ਅਪੀਲ ਕਰਨਾ ਚਾਹੁੰਦੇ ਜਨਤਾ ਨੂੰ, ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ?
ਲੋਕਾਂ ਨੂੰ ਸਾਡਾ ਇਹੀ ਸਹਿਯੋਗ ਹੈ ਜੀ, ਨਸ਼ੇ ਮਾੜੇ ਨੇ, ਇਸ ਬਾਰੇ ਤਾਂ ਹੁਣ ਘਰ ਘਰ ਹੀ ਹਰ ਬੱਚੇ ਬੱਚੇ ਨੂੰ ਪਤਾ ਹੈ ਕਿ ਇਹਨਾਂ ਦੇ ਕੀ ਨੁਕਸਾਨ ਹੈ, ਕੀ ਨਹੀਂ। ਜਿਹੜੇ ਆਪਣੇ ਤੋਂ ਬੱਚੇ ਨੇ ਜਾਂ ਛੋਟੇ ਉਮਰ ਦੇ ਨੇ, ਉਹਨਾਂ ਨੂੰ ਤਾਂ ਅਸੀਂ ਜਾਗਰੂਕਤਾ ਪੈਦਾ ਕਰੀਏ ਕਿ ਨਸ਼ੇ ਮਾੜੇ ਨੇ, ਉਹਨਾਂ ਦੇ ਆਪ ਦੇ ਲਈ, ਪਰਿਵਾਰ ਦੇ ਲਈ, ਲਈ ਸਾਰੇ ਸਮਾਜ ਲਈ। ਤੇ ਜਿਹੜੇ ਵੱਡੇ ਉਮਰ ਦੇ ਨੇ, ਉਹਨਾਂ ਨੂੰ ਸਾਡੀ ਇਹੀ ਬੇਨਤੀ ਹੈ ਕਿ ਪੁਲਿਸ ਨੂੰ ਤੇ ਸਰਕਾਰ ਨੂੰ ਸਹਿਯੋਗ ਦੇਣ, ਕੋਈ ਨਸ਼ਾ ਵੇਚਦਾ ਹੈ ਜਾਂ ਕੁਛ ਹੈ, ਉਹਦੇ ਬਾਰੇ ਸਾਨੂੰ ਦੱਸਣ। ਜੇ ਅਸੀਂ ਉਹ 'ਤੇ ਸਖਤ ਕਾਰਵਾਈ ਨਾ ਕਰੀਏ ਤਾਂ ਸਾਨੂੰ ਆ ਕੇ ਕਹਿਣ।
ਦੇ ਖਿਲਾਫ ਜਿਹੜਾ ਕਿ ਨਾਟਕ ਮੇਲਾ ਕਰਵਾਇਆ, ਕੀ ਕਹਿਣਾ ਚਾਹੁੰਦੇ ਹੋ?
ਇਹ ਬਹੁਤ ਵਧੀਆ ਉਪਰਾਲਾ ਸ਼ਹੀਦ ਭਗਤ ਸਿੰਘ ਮੈਮੋਰੀਅਲ ਕਲੱਬ ਦੇ ਪ੍ਰਧਾਨ ਸਰਦਾਰ ਲਖਵਿੰਦਰ ਸਿੰਘ ਉਹਨਾਂ ਦਾ, ਉਹਨਾਂ ਦੀ ਪੂਰੀ ਟੀਮ ਦਾ, ਕਿ ਜਿਨ੍ਹਾਂ ਨੇ ਰਲ ਮਿਲ ਕੇ ਇਹ ਅਸੀਂ ਬੀੜਾ ਚੁੱਕਿਆ ਕਿ ਜੋ ਨਸ਼ਿਆਂ ਦੇ ਖਿਲਾਫ ਸਰਕਾਰ ਚੱਲ ਰਹੀ ਆ ਜਾਂ ਸਮੇਂ-ਸਮੇਂ ਦੀਆਂ ਸਰਕਾਰਾਂ ਜੋ ਵੀ ਆ ਰਹੀਆਂ ਨੇ, ਉਹ ਨਸ਼ਿਆਂ ਦੇ ਵਿਰੁੱਧ ਪ੍ਰੋਗਰਾਮ ਕਰਦੀਆਂ ਨੇ ਕਿ ਨਸ਼ਾ ਬੰਦ ਹੋਣਾ ਚਾਹੀਦਾ। ਉੱਥੇ ਸਾਡਾ ਵੀ ਫਰਜ਼ ਬਣਦਾ ਸਮਾਜ ਸੇਵੀ ਸੰਸਥਾਵਾਂ ਦਾ ਕਿ ਆਪਾਂ ਇਕੱਠੇ ਹੋ ਕੇ ਇਹੋ ਜਿਹੇ ਪ੍ਰੋਗਰਾਮ ਕਰਨੇ ਚਾਹੀਦੇ ਨੇ ਤਾਂ ਜੋ ਲੋਕਾਂ ਨੂੰ ਜਾਗਰੂਕਤਾ ਲਿਆਈ ਜਾ ਸਕੇ ਤੇ ਨਸ਼ਿਆਂ ਦੇ ਵਿਰੁੱਧ ਜੋ ਪ੍ਰੋਗਰਾਮ ਚੱਲਦੇ ਵਿੱਚ ਹਿੱਸਾ ਪਾਇਆ ਜਾ ਸਕੇ। ਇਹ ਬਹੁਤ ਵੱਡਾ ਇੱਕ ਦਾਗ ਲੱਗ ਰਿਹਾ ਪੰਜਾਬ ਤੇ ਬਾਹਰ ਦੀਆਂ ਸਟੇਟਾਂ ਵੱਲੋਂ ਵੀ ਕਿ ਪੰਜਾਬ ਵਿੱਚ ਨਸ਼ਾ ਜਿਹੜਾ ਬੜਾ ਚੱਲ ਰਿਹਾ। ਉਹ 'ਚ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਜੇ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਉਹ ਬਦਨਾਮੀ ਦੇ ਦਾਗ ਨੂੰ ਧੋਣ ਲਈ ਸਾਨੂੰ ਅੱਗੇ ਆਉਣਾ ਚਾਹੀਦਾ। ਸਾਡੇ ਨੌਜਵਾਨ ਵੀਰਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਸਾਰਿਆਂ ਨੂੰ ਇਕੱਠੇ ਹੋ ਕੇ ਇਹਦੇ ਵਿਰੁੱਧ ਜਿਹੜੇ ਆਗਾਜ਼ ਕਰਨਾ ਚਾਹੀਦਾ ਤੇ ਇਹਦੇ ਵਿਰੁੱਧ ਜੋ ਲੋਕ ਚੱਲ ਰਹੇ ਨੇ ਉਹਨਾਂ ਦਾ ਸਾਥ ਦੇਣਾ ਚਾਹੀਦਾ। ਜੋ ਲੋਕ ਪੰਜਾਬ 'ਚ ਨਸ਼ਾ ਲਿਆਉਣਾ ਚਾਹੁੰਦੇ ਨੇ, ਉਹਨਾਂ ਦੇ ਖਿਲਾਫ ਮੁਹਿੰਮ ਛੇੜਨੀ ਚਾਹੀਦੀ ਤੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਭੇਜਣਾ ਚਾਹੀਦਾ।
ਨਸ਼ੇ ਖਿਲਾਫ ਉਹਦੇ ਸਾਡੇ ਮੁੱਖ ਮਹਿਮਾਨ ਸੀਗੇ ਡੀਐਸਪੀ ਸੁਖਨਾਥ ਸਿੰਘ ਗਿੱਲ, ਜਿਨ੍ਹਾਂ ਨੇ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਵੱਧ ਨਸ਼ੇ ਨਸ਼ਿਆਂ ਨੂੰ ਤਿਆਗੋ ਤੇ ਚੰਗੇ ਸਮਾਜ ਦੀ ਸਿਰਜਣਾ ਕਰੋ, ਤੇ ਕਲੱਬ ਵੱਲੋਂ ਉਹਨਾਂ ਦਾ ਵਿਸ਼ੇਸ਼ ਸਨਮਾਨ ਵੀ ਕੀਤਾ ਗਿਆ।